ਆਓ ਗੁਰੂ ਪਿਆਰਿਓ, ਆਪਾਂ ਵਿਚਾਰ ਕਰੀਏ ਕਿ ਅਕਸਰ ਜਦੋਂ ਇਨਸਾਨ ਇੱਕ ਦੂਜੇ ਨੂੰ ਮਿਲਦਾ ਹੈ ਜਾਂ ਕੋਈ ਗੁਰਮੁਖ ਪਿਆਰਾ ਇੱਕ ਦੂਜੇ ਨੂੰ ਮਿਲਦਾ ਹੈ, ਤਾਂ ਅਸੀਂ ਕੀ ਵਿਚਾਰ ਕਰਦੇ ਹਾਂ? ਅਸੀਂ ਫਤਿਹ ਬੁਲਾਉਂਦੇ ਹਾਂ ਜਾਂ ਸਤਿ ਸ੍ਰੀ ਅਕਾਲ ਬੁਲਾਉਂਦੇ ਹਾਂ, ਸਤਿ ਸ੍ਰੀ ਅਕਾਲ। ਔਰ ਫਿਰ ਹਾਲ ਚਾਲ ਪੁੱਛਦੇ ਹਾਂ। ਹਾਲ ਚਾਲ ਕੀ ਪੁੱਛਦੇ ਹਾਂ ਕਿ ਆ ਭਾਈ, ਤੇਰਾ ਕੀ ਹਾਲ ਆ, ਕਿਸ ਤਰ੍ਹਾਂ ਚੱਲ ਰਿਹਾ ਤੇਰਾ ਕਾਰੋਬਾਰ, ਕਿਸ ਤਰ੍ਹਾਂ ਤੇਰਾ ਧੰਦਾ ਚੱਲ ਰਿਹਾ, ਆਹੀ ਪੁੱਛਦੇ ਹਾਂ ਨਾ ਸੰਸਾਰ ਦੇ ਅੰਦਰ। ਅੱਗਿਓਂ ਜਵਾਬ ਮਿਲਦਾ ਜੀ, ਬੜੀ ਕਿਰਪਾ ਹੈ ਮਾਲਕ ਦੀ, ਬੜੀ ਕਿਰਪਾ ਹੈ, ਬੜਾ ਆਨੰਦ ਹੈ, ਮਾਲਕ ਬੜਾ ਆਨੰਦ ਦੇ ਰਿਹਾ, ਘਰ-ਬਾਰ ਸਭ ਕੁਛ ਹੈ, ਸ਼ਾਂਤੀ ਹੈ। ਇਹ ਮੁਖੋਂ ਆਵਾਜ਼ ਨਿਕਲਦੀ ਹੈ। ਫਿਰ ਅੱਗੇ ਵਾਲਾ ਗੁਰਮੁਖ ਬੋਲਦਾ ਹੈ ਕਿ ਭਾਈ, ਤੂੰ ਵਡਭਾਗੀ ਜੀਵ ਆ, ਭਾਗਾਂ ਵਾਲਾ ਹੈ, ਤੈਨੂੰ ਮਾਲਕ ਨੇ ਇੰਨੀਆਂ ਸਾਰੀਆਂ ਦਾਤਾਂ ਦਿੱਤੀਆਂ ਨੇ। ਇੱਥੇ ਤੱਕ ਚਰਚਾ ਹੁੰਦੀ ਹੈ ਜਦੋਂ ਆਪਸ ਵਿੱਚ ਅਸੀਂ ਇੱਕ ਦੂਜੇ ਨੂੰ ਮਿਲਦੇ ਹਾਂ। ਪਰ ਇੱਥੇ ਵਡਭਾਗੀ ਤੇ ਭਾਗਾਂ ਵਾਲਾ ਕਿਹੜਾ ਜੀਵ ਹੈ? ਪਰਮਪਿਤਾ ਪਰਮਾਤਮਾ ਗੁਰਬਾਣੀ ਕਿਹੜੇ ਮਨੁੱਖ ਨੂੰ, ਕਿਹੜੇ ਬੰਦੇ ਨੂੰ ਭਾਗਾਂ ਵਾਲਾ ਕਹਿੰਦੀ ਹੈ ਕਿ ਭਾਈ, ਤੂੰ ਭਾਗਾਂ ਵਾਲਾ ਹੈ? ਔਰ ਫਿਰ ਆਪਾਂ ਆਪਣੇ ਆਪ ਹੀ ਅੰਦਰ ਝਾਤੀ ਮਾਰ ਕੇ ਅੰਦਾਜ਼ਾ ਲਾ ਲਾਂਗੇ, ਹਿਸਾਬ ਕਿਤਾਬ ਲਾ ਲਾਂਗੇ ਕਿ ਅਸੀਂ ਵਡਭਾਗੀ ਹਾਂ। ਅਸੀਂ ਸਿਰਫ ਇੱਥੋਂ ਤੱਕ ਸੀਮਤ ਹਾਂ ਕਿ ਸਾਡੇ ਕੋਲ ਬਹੁਤ ਜਾਇਦਾਦ ਆ, ਸਾਡੇ ਕੋਲ ਕਾਰੋਬਾਰ ਚੰਗੇ ਨੇ, ਨੌਕਰੀ ਚੰਗੀ ਆ, ਚਾਰ ਪੈਸੇ ਕਮਾਉਣੇ ਆ, ਤੂੰ ਤਾਂ ਬੜਾ ਭਾਗਾਂ ਵਾਲਾ ਹੈ। ਜ਼ਿਆਦਾਤਰ ਅਸੀਂ ਇੱਥੋਂ ਤੱਕ ਵਿਚਾਰ ਕਰ ਲੈਂਦੇ ਹਾਂ, ਇੱਥੋਂ ਤੱਕ ਸ਼ਬਦ ਵਰਤ ਲੈਂਦੇ ਹਾਂ, ਪਰ ਕਿਤੇ ਗੁਰੂ ਸਾਹਿਬ ਤੋਂ ਨਹੀਂ ਪੁੱਛਿਆ ਕਿ ਗੁਰੂ ਸਾਹਿਬ, ਸਾਨੂੰ ਦੱਸੋ ਕਿ ਵਡਭਾਗੀ ਜੀਵ ਕਿਹੜਾ ਹੈ। ਵਡਭਾਗੀ ਜੀਵ ਗੁਰੂ ਪਿਆਰਿਓ ਉਹ ਹੈ। ਹੁਣ ਆਪਾਂ ਗੁਰੂ ਸਾਹਿਬ ਤੋਂ ਪੁੱਛੀਏ ਇਹ ਗੱਲ, ਆਪਾਂ ਨਾ ਕੋਸ਼ਿਸ਼ ਕਰੀਏ, ਗੁਰੂ ਸਾਹਿਬ ਦੱਸਣਗੇ। ਗੁਰੂ ਸਾਹਿਬ ਕੀ ਦੱਸਣਗੇ? ਗੁਰੂ ਸਾਹਿਬ ਵਡਭਾਗੀ ਜਾਂ ਭਾਗਾਂ ਵਾਲਾ ਜਾਂ ਭਾਗਹੀਣ ਕੌਣ ਹੈ, ਇਹ ਗੁਰੂ ਸਾਹਿਬ ਦੱਸਣਗੇ, ਕਿਉਂਕਿ ਗੁਰੂ ਸਾਹਿਬ ਸਾਡੀ ਅਵਸਥਾ ਦੱਸਦੇ ਨੇ, ਗੁਰੂ ਸਾਹਿਬ ਸਾਡਾ ਅੱਗੇ ਦਾ ਸਾਰਾ ਦ੍ਰਿਸ਼ਟਾਂਤ ਦੱਸਦੇ ਨੇ, ਭਾਵ ਅਸੀਂ ਸਾਡਾ ਪਿਛੋਕੜ ਵੀ ਦੱਸਦੇ ਨੇ। ਜੇ ਅਸੀਂ ਪੁੱਛਾਂਗੇ ਤਾਂ ਅਸੀਂ ਗੁਰਬਾਣੀ ਸਾਨੂੰ ਦੱਸੂਗੀ। ਹੁਣ ਇੱਥੇ ਆਪਾਂ ਵਿਚਾਰ ਕਰੀਏ ਕਿਤੇ ਭਾਗਾਂ ਵਾਲਾ ਵਡਭਾਗੀ ਜੀਵ ਕਿਹੜਾ ਹੈ। ਜੋ ਆਪਾਂ ਰੋਜ਼ ਰਹਿਰਾਸ ਸਾਹਿਬ ਦੇ ਅੰਦਰ ਪੜ੍ਹਦੇ ਹਾਂ, ਅਸੀਂ ਮੁਖੋਂ ਉਚਾਰਦੇ ਹਾਂ ਕਿ ਜਿਨ ਹਰ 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 ਰਸ ਨਾਮ ਨਾ ਪਾਇਆ।
ਅਗਲੀ ਤੁਕ ਕੀ ਕਹਿ ਰਹੀ ਹੈ? ਗੁਰੂ ਸਾਹਿਬ ਕੀ ਕਹਿ ਰਹੇ ਨੇ ਇੱਥੇ? ਕੀ ਕਿਹਾ? ਹਰ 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 ਰਸ ਨਾਮ ਨਾ ਪਾਇਆ ਤੇ ਭਾਗਹੀਣ ਜਮ ਪਾਸ। ਹੁਣ ਆਪਣਾ ਰਿਜ਼ਲਟ ਆਪ ਕੱਢ ਲਿਓ, ਖਾਲੀ ਥਾਂ ਆਪਣੀ ਆਪ ਭਰ ਲਿਓ। ਜੇ ਤਾਂ ਅਸੀਂ ਗੁਰੂ ਘਰ ਜਾਂਦੇ ਹੋਏ ਬਾਣੀ ਪੜ੍ਹਦੇ ਵੀ ਹਾਂ, ਸੰਗਤ ਵੀ ਕਰਦੇ ਹਾਂ, ਨਿਤਨੇਮ ਕਰਦੇ ਹਾਂ, ਭਾਵ ਅਸੀਂ ਗੁਰੂ ਦੀ ਸੇਵਾ ਕਰਦੇ ਹਾਂ, ਲੰਗਰਾਂ ਦੀ ਸੇਵਾ ਕਰਦੇ ਹਾਂ, ਸੰਗਤ ਦੀ ਸੇਵਾ ਕਰਦੇ ਹਾਂ, ਕਰਦਿਆਂ ਕਰਦਿਆਂ ਗੁਰੂ ਪਿਆਰਿਓ, ਜੇ ਤਾਂ ਮਾਲਕ ਨੇ ਸਾਨੂੰ ਇਹ ਦਾਤਾਂ ਦੇਤੀਆਂ, ਕਿਹੜੀਆਂ? ਹਰ ਰਸ ਤੇ ਨਾਮ, ਫੇਰ ਤਾਂ ਗੁਰੂ ਪਿਆਰਿਓ ਅਸੀਂ ਭਾਗਾਂ ਵਾਲੇ ਹਾਂ ਜਿਹਨੂੰ ਦੇਤੀਆਂ। ਜਿਹਨੂੰ ਅੱਜ ਤੱਕ ਨਹੀਂ ਮਿਲੀਆਂ, ਜਿਨ੍ਹਾਂ ਤੇ ਗੁਰੂ ਨਹੀਂ ਖੁਸ਼ ਹੋਇਆ, ਹੁਣ ਸੁਣੋ ਗੁਰੂ ਪਿਆਰੇ, ਦੁਬਾਰਾ ਸੁਣ ਲਓ ਉਸ ਪੰਕਤੀ ਨੂੰ। ਜਿਨ੍ਹਾਂ ਤੇ ਗੁਰੂ ਨਹੀਂ ਖੁਸ਼ ਹੋਇਆ, ਭਾਵ ਉਹਨਾਂ ਦੀ ਭਗਤੀ ਤੇ, ਉਹਨਾਂ ਦੀ ਸੇਵਾ ਤੇ, ਉਹਨਾਂ ਦੇ ਯਾਤਰਾ ਤੇ, ਉਹਨਾਂ ਦੇ ਇਸ਼ਨਾਨ ਕੀਤਿਆਂ ਜਾਂ ਤੀਰਥਾਂ ਤੇ ਜੇ ਤਾਂ ਖੁਸ਼ ਹੋ ਗਿਆ ਤਾਂ ਗੁਰੂ ਪਿਆਰੇ ਉਹਨੂੰ ਤਾਂ ਇਹ ਦਾਤਾਂ ਦੇ ਦੇਣੇ ਨੇ ਹਰ ਰਸ ਤੇ ਨਾਮ। ਜਿਨ੍ਹਾਂ ਕੋਲ ਅੱਜ ਤੱਕ ਨਹੀਂ ਹੈ, ਉਹ ਹੁਣ ਸਮਝ ਲਿਓ ਗੁਰੂ ਪਿਆਰਿਓ, ਉਹ ਆਪਣੀ ਖਾਲੀ ਥਾਂ ਆਪ ਭਰ ਲਿਓ ਕਿ ਜਿਨ ਹਰ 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 ਰਸ ਨਾਮ ਨਾ ਪਾਇਆ ਤੇ ਭਾਗਹੀਣ ਜਮ ਪਾਸ। ਅਸੀਂ ਆਸਾ ਲਾਈ ਬੈਠੇ ਹਾਂ ਕਿ ਅਸੀਂ ਤਾਂ ਬਹੁਤ ਕੁਝ ਕਰ ਰਹੇ ਹਾਂ। ਪਿੱਛੇ ਵੀ ਆਪਾਂ ਵੀਡੀਓ ਪਾਈ ਸੀ ਪੁੰਨਦਾਨ ਵਾਲੀ ਕਿ ਅਸੀਂ ਤਾਂ ਬਹੁਤ ਕੁਝ ਕਰ ਰਹੇ ਹਾਂ, ਪਰ ਇੱਥੇ ਗੁਰੂ ਸਾਹਿਬ ਨਹੀਂ ਮੰਨਦਾ, ਗੁਰੂ ਸਾਹਿਬ ਨਹੀਂ ਮੰਨ ਰਹੇ ਇੱਥੇ। ਕਹਿੰਦਾ ਜੇ ਤਾਂ ਦੋ ਵਸਤੂਆਂ ਮੈਥੋਂ ਤੈਂ ਲੈ ਲਈਆਂ ਬੰਦਗੀ ਕਰਕੇ, ਖੁਸ਼ ਕਰਕੇ ਮੈਨੂੰ, ਫਿਰ ਤਾਂ ਤੂੰ ਭਾਗਾਂ ਵਾਲਾ, ਨਹੀਂ ਤੋ ਭਾਗਹੀਣ ਜਮ ਪਾਸ।